ਨਿੱਤ ਨਵੀਂ ਖੁਸ਼ੀ ਤੁਹਾਡੇ ਵਿਹੜੇ 'ਚ ਖਲੋਵੇ, ਨਿੱਤ ਨਵੀਂ ਖੁਸ਼ੀ ਤੁਹਾਡੇ ਵਿਹੜੇ 'ਚ ਖਲੋਵੇ, ਰੱਬ ਕਰੇ ਤੁਹਾਡਾ ਹਰ ਖਾਬ ਪੂਰਾ ਹੋਵੇ। ਤੁਸੀਂ ਜੀਓ ਇੰਨੇ ਸਾਲ, ਅਸੀਂ ਕਰਦੇ ਦੁਆਵਾਂ, ਜਿਹਦੀ ਤਾਰਿਆਂ ਦੇ ਵਾਂਗੂ ਕਦੇ ਗਿਣਤੀ ਨਾ ਹੋਵੇ, ਜਿਹਦੀ ਤਾਰਿਆਂ ਦੇ ਵਾਂਗੂ ਸਦਾ ਗਿਣਤੀ ਨਾ ਹੋਵੇ। ਬਹੁਤ ਹੀ ਸਤਿਕਾਰਯੋਗ ਬੱਚਿਆਂ ਦੇ ਮਾਤਾ ਪਿਤਾ ਸਾਹਿਬਾਨ, ਸਟਾਫ ਮੈਂਬਰਸ ਤੇ ਮੇਰੇ ਪੁਰਾਣੇ ਬਹੁਤ ਹੀ ਅਜ਼ੀਜ਼ ਸਟੂਡੈਂਟ ਰਾਜਵਿੰਦਰ ਸਿੰਘ ਰੰਗੀਲਾ, ਇਹਨੂੰ ਤੁਸੀਂ ਸਾਰੇ ਜਾਣਦੇ ਹੋ, ਤੇ ਪਿਆਰੇ ਪਿਆਰੇ ਬੱਚਿਓ, ਅੱਜ ਮੈਂ ਇਹ ਦੱਸਣ ਵਿੱਚ ਬੜੀ ਖੁਸ਼ੀ ਤੇ ਮਾਣ ਮਹਿਸੂਸ ਕਰ ਰਹੀ ਹਾਂ ਕਿ ਤੁਸੀਂ ਸਾਡੀ ਮਿਹਨਤ ਨੂੰ ਫਲ ਫੁੱਲ ਲਾਏ ਆ, ਕਿਉਂਕਿ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਲਾਵੇ, ਤੇ ਮਾਲਕ ਦਾ ਕੰਮ ਫਲ ਫੁੱਲ ਦੇਣਾ, ਰੁੱਤ ਆਈ ਤੋਂ ਲਾਵੇ। ਇਸ ਕਰਕੇ ਅਸੀਂ ਬੜੀ ਮਿਹਨਤ ਨਾਲ ਤੁਹਾਨੂੰ ਤਿਆਰ ਕੀਤਾ ਤੇ ਤੁਸੀਂ ਸਾਡੀ ਇਹ ਮਿਹਨਤ ਦਾ ਮੁੱਲ ਪਾਇਆ। ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੇ ਬੱਚਿਆਂ ਦੇ ਪੇਰੈਂਟਸ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਸਾਡੇ ਤੇ ਇੰਨਾ ਵਿਸ਼ਵਾਸ ਕੀਤਾ, ਤੁਸੀਂ ਆਪਦੇ ਬੱਚਿਆਂ ਨੂੰ ਸਾਡੇ ਹਵਾਲੇ ਕੀਤਾ, ਤਾਂ ਸਾਡੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਹਨਾਂ ਬੱਚਿਆਂ ਨੂੰ ਸਹੀ ਰਸਤੇ ਤੇ ਲਿਆਈਏ, ਚੰਗੀ ਮਿਹਨਤ ਕਰਾਈਏ, ਤਾਂ ਕਿ ਉਹ ਸਾਡਾ ਨਾਂ ਰੌਸ਼ਨ ਕਰਨ, ਆਪਣੇ ਮਾਤਾ ਪਿਤਾ ਦਾ ਨਾਂ ਰੌਸ਼ਨ ਕਰਨ, ਆਪਣੇ ਦੇਸ਼ ਦਾ ਨਾਂ ਰੌਸ਼ਨ ਕਰਨ। ਤਾਂ ਬੜੀ ਮੈਂ ਖੁਸ਼ੀ ਮਹਿਸੂਸ ਕਰਦੀ ਹਾਂ ਕਿ ਸਾਇੰਸ ਗਰੁੱਪ ਦੇ ਵਿੱਚ ਸਾਡੇ ਸਕੂਲ ਦਾ ਵਿਦਿਆਰਥੀ ਪਰੀਨੇਟਨ 95% ਮਾਰਕਸ ਲੈ ਕੇ ਸਕੂਲ ਚੋਂ ਪਹਿਲੇ ਨੰਬਰ ਤੇ ਆਇਆ। ਇਸ ਬੱਚੇ ਕੋਲ ਨਾਨ ਮੈਡੀਕਲ ਸੀ, ਇਹਦੇ ਮੈਥ ਚੋਂ 100/100 ਨੰਬਰ ਆ। ਦੂਜੇ ਨੰਬਰ ਤੇ ਆਇਆ ਅਮਨਦੀਪ ਸਿੰਘ, ਉਹਦੇ ਹੈਗੇ 86.6%। ਇਹ ਵੀ ਨਾਨ ਮੈਡੀਕਲ ਦਾ ਸਟੂਡੈਂਟ ਸੀ। ਤੀਜੇ ਨੰਬਰ ਤੇ ਲੜਕੀ ਹੈ ਸੁਖਪ੍ਰੀਤ ਕੌਰ। ਇਹ ਸਾਰੇ ਬੱਚੇ ਸਾਇੰਸ ਗਰੁੱਪ ਦੇ ਸੀ। ਆਰਟਸ ਗਰੁੱਪ ਦੇ ਵਿੱਚੋਂ ਸਾਡੇ ਸਕੂਲ ਦੀ ਬੜੀ ਹੋਣਹਾਰ ਬੱਚੀ ਸੁਪਨਦੀਪ ਕੌਰ ਫਸਟ ਆ। ਸੈਕੰਡ ਕੌਣ?
ਲਵਪ੍ਰੀਤ ਕੌਰ।
ਲਵਪ੍ਰੀਤ ਕੌਰ, ਡਾਟਰ ਆਫ ਸ਼੍ਰੀ ਅਵਤਾਰ ਸਿੰਘ, ਇਹ ਸੈਕੰਡ ਆ। ਇਹਦੇ ਹੈਗੇ 87.2%। ਸੁਪਨਦੀਪ ਦੇ ਹੈਗੇ 89.2%। ਤੀਜੇ ਨੰਬਰ ਤੇ ਹੈਗੀ ਪਾਇਲ, ਡਾਟਰ ਆਫ ਸ਼੍ਰੀ ਸੁਰੇਸ਼ ਕੁਮਾਰ, ਇਹਦੇ 86.6% ਆ। ਇਹ ਤੀਜੇ ਨੰਬਰ ਤੇ ਬੱਚੀ। ਬਾਕੀ ਬੱਚਿਆਂ ਦੇ 85% ਤੋਂ ਉੱਪਰ ਮਾਰਕਸ ਨੇ। ਉਸ ਤੋਂ ਬਾਅਦ ਆ ਗਈ 8ਵੀਂ ਕਲਾਸ। 8ਵੀਂ ਕਲਾਸ ਦੇ ਵਿੱਚੋਂ ਬੜੀ ਹੋਣਹਾਰ ਬੱਚੀ ਆ, ਕੱਲੀ ਕੱਲੀ ਬੱਚੀ ਆ ਮਾਤਾ ਪਿਤਾ ਦੀ, ਮਨਵੀਰ ਕੌਰ, ਡਾਟਰ ਆਫ ਸ਼੍ਰੀ ਗੁਰਦੀਪ ਸਿੰਘ। ਇਹਦੇ 94.6% ਮਾਰਕਸ ਨੇ। ਹਿੰਦੀ ਚੋਂ ਇਹਦੇ 100 ਬਟਾ 100 ਆ। ਦੂਜੇ ਨੰਬਰ ਤੇ ਹੈ ਦਿਲਪ੍ਰੀਤ ਸਿੰਘ, ਸਨ ਆਫ ਸ਼੍ਰੀ ਗੁਰਰਾਜ ਸਿੰਘ, ਇਹਦੇ 93.5% ਮਾਰਕਸ ਨੇ। ਤੀਜੇ ਨੰਬਰ ਤੇ ਜਸ਼ਨਦੀਪ ਸਿੰਘ, ਸਨ ਆਫ ਸ਼੍ਰੀ ਬਲਕਰਨ ਸਿੰਘ, ਇਹਦੇ 92.8% ਨੇ। ਉਸ ਤੋਂ ਬਾਅਦ ਚੌਥੇ ਨੰਬਰ ਸੁਮਨਪ੍ਰੀਤ ਕੌਰ, ਡਾਟਰ ਆਫ ਸ਼੍ਰੀ ਹਰਦੀਪ ਸਿੰਘ, ਇਹਦੇ 92.6%। ਪੰਜਵੇਂ ਨੰਬਰ ਤੇ ਹੈ ਹਰਮਨਪ੍ਰੀਤ ਕੌਰ, ਡਾਟਰ ਆਫ ਸ਼੍ਰੀ ਗੁਰਜੰਟ ਸਿੰਘ, ਇਹਦੇ ਹੈਗੇ 90.8%। ਛੇਵੇਂ ਨੰਬਰ ਤੇ ਹਰਸ਼ਦੀਪ ਸਿੰਘ, ਸਨ ਆਫ ਸ਼੍ਰੀ ਰਣਜੀਤ ਸਿੰਘ, ਇਹਦੇ ਹੈਗੇ 87.8%। ਸੱਤਵੇਂ ਨੰਬਰ ਤੇ ਮਨਜੀਤ ਸਿੰਘ, ਸਨ ਆਫ ਸ਼੍ਰੀ ਰਣਜੀਤ ਸਿੰਘ, ਇਹਦੇ ਹੈਗੇ 84.3%। ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਨੂੰ ਸਨਮਾਨਿਤ ਕਰਨ ਲਈ ਅਸੀਂ ਸਾਰੇ ਪੇਰੈਂਟਸ, ਸਾਰੇ ਟੀਚਰ ਇੱਥੇ ਪਹੁੰਚੇ ਹੋਏ ਹਾਂ। ਇਸ ਕਰਕੇ ਸਾਡਾ ਨਾਂ ਤੁਸੀਂ ਹੋਰ ਵੀ ਰੋਸ਼ਨ ਕਰਨਾ, ਜਿੱਥੇ ਵੀ ਜਾਓ ਤੁਸੀਂ ਸਾਡੇ ਚਮਕਦੇ ਸਿਤਾਰੇ ਬਣ ਕੇ ਰਹਿਣਾ। ਸਾਡਾ ਮਾਣ ਹੋ ਤੁਸੀਂ, ਸਾਡੀ ਖੁਸ਼ੀ ਹੋ ਤੁਸੀਂ। ਇਸ ਕਰਕੇ ਅਸੀਂ ਤੁਹਾਨੂੰ ਹਰ ਖੇਤਰ ਵਿੱਚ ਅੱਗੇ ਦੇਖਣਾ ਚਾਹੁੰਦੇ ਹਾਂ, ਖਾਸ ਤੌਰ ਤੇ ਲੜਕੀਆਂ ਨੂੰ। ਇਸ ਕਰਕੇ ਮਾਂ-ਬਾਪ ਨੂੰ ਵੀ ਮੇਰੀ ਬੇਨਤੀ ਹੈ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰੋ, ਇਹਨਾਂ ਦਾ ਚੰਗੇ ਇਹਨਾਂ ਨੂੰ ਹੌਸਲਾ ਦਿਓ, ਕਿਉਂਕਿ ਸਾਰੇ ਬੱਚਿਆਂ ਦੇ ਵਿੱਚ ਬੜੇ ਗੁਣ ਹੁੰਦੇ ਆ। ਸਾਨੂੰ ਪਤਾ ਕਿ ਜ਼ਮੀਨ ਦੇ ਅੰਦਰ ਪਾਣੀ ਹੁੰਦਾ, ਸਰ੍ਹੋਂ ਦੇ ਵਿੱਚ ਤੇਲ ਹੁੰਦਾ, ਦੁੱਧ ਦੇ ਵਿੱਚ ਦਹੀਂ ਹੁੰਦਾ, ਪਰ ਇਹਨਾਂ ਨੂੰ ਕੱਢਣ ਦਾ ਇੱਕ ਤਰੀਕਾ, ਉਹ ਤਰੀਕਾ ਅਸੀਂ ਜਾਗ ਲਾਉਂਦੇ ਹਾਂ, ਦਹੀਂ ਬਣ ਜਾਂਦਾ, ਅਸੀਂ ਕੋਈ ਵਿਧੀ ਨਾਲ ਅਸੀਂ ਪਾਣੀ ਕੱਢਦੇ ਹਾਂ ਧਰਤੀ ਚੋਂ। ਇਸ ਤਰ੍ਹਾਂ ਹੀ ਬੱਚਿਆਂ ਦੇ ਵਿੱਚ ਜਿਹੜੇ ਛੁਪੇ ਹੋਏ ਗੁਣ ਹੁੰਦੇ ਆ, ਉਹਨਾਂ ਨੂੰ ਬਾਹਰ ਕੱਢਣ ਵਾਸਤੇ ਅਸੀਂ ਇਹਨਾਂ ਨੂੰ ਪ੍ਰੇਰਨਾ ਰੂਪੀ ਜਾਗ ਲਾਉਂਦੇ ਹਾਂ, ਹੌਸਲਾ ਅਫਜ਼ਾਈ ਦਾ ਜਾਗ ਲਾਉਂਦੇ ਹਾਂ। ਇਹਨਾਂ ਨੂੰ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਕਿ ਹਰ ਖੇਤਰ ਵਿੱਚ ਅੱਗੇ ਮੱਲਾਂ ਮਾਰਨ। ਤੇ ਇਸ ਤਰ੍ਹਾਂ ਅਸੀਂ ਤੁਹਾਥੋਂ ਉਮੀਦ ਰੱਖਦੇ ਹਾਂ, ਅੱਗੇ ਤੋਂ ਵੀ ਉਮੀਦ ਰੱਖਦੇ ਹਾਂ ਕਿ ਹਜੇ ਜ਼ਿੰਦਗੀ ਦਾ ਤਾਂ ਪਹਿਲੀ ਮੰਜ਼ਿਲ ਸਰ ਕੀਤੀ ਹੈ ਤੁਸੀਂ, ਅੱਗੇ ਤੋਂ ਹੋਰ ਵੀ ਬਹੁਤ ਮੰਜ਼ਿਲਾਂ ਤੁਸੀਂ ਸਰ ਕਰਨੀਆਂ, ਕੁਛ ਬਣ ਕੇ ਆਉਣਾ। ਮੈਨੂੰ ਬੜਾ ਮਾਣ ਆ ਕਿ ਇਸ ਸਕੂਲ ਦੇ ਪੜ੍ਹਾਏ ਬੱਚੇ ਬਹੁਤ ਉੱਚੀਆਂ ਪਦਵੀਆਂ ਤੇ ਪਹੁੰਚੇ ਹੋਏ ਆ। ਇੱਕ ਤਿੰਨ ਬੱਚੇ, ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰਦੀ ਹੁੰਦੀ ਆ ਕਿ ਤਿੰਨੇ ਭੈਣ ਭਰਾ ਸਾਡੇ ਕੋਲ ਪੜ੍ਹਦੇ ਸੀ। ਇੱਕ ਲੜਕੀ ਤਹਿਸੀਲਦਾਰ ਆ, ਉਹਦੀ ਭੈਣ ਆ ਜਿਹੜੀ ਉਹ ADC ਇਸ ਟਾਈਮ ਚੰਡੀਗੜ੍ਹ ਦੇ ਵਿੱਚ ਉਹ ਨੌਕਰੀ ਕਰ ਰਹੀ ਆ ਵਿਜੀਲੈਂਸ ਦੇ ਵਿੱਚ। ਤੇ ਉਹਦਾ ਭਰਾ ਸੀ, ਬੜੀ ਬਦਕਿਸਮਤੀ ਗੱਲ ਆ, ਉਹ DSP ਸੀ। ਆ ਪਿਛਲੇ ਬੀਤੇ ਦਿਨਾਂ 'ਚ ਉਹਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਡੈਥ ਹੋ ਗਈ। ਬੜਾ ਦੁੱਖ ਹੋਇਆ ਕਿ ਸਾਡਾ ਬਹੁਤ ਛੋਟਾ ਜਿਹਾ ਬੱਚਾ ਸੀ ਉਹ, ਨਰਸਰੀ ਤੋਂ ਲੈ ਕੇ ਸਾਡੇ ਕੋਲੇ ਪੜ੍ਹੇ ਸੀ ਉਹ ਬੱਚੇ। ਤੁਸੀਂ ਵੀ ਬਹੁਤ ਬੱਚੇ ਸੀ, ਤੁਸੀਂ ਅਜੇ ਬੋਲਣਾ ਵੀ ਨਹੀਂ ਜਾਣਦੇ ਹੁੰਦੇ ਉਦੋਂ ਦੇ ਸਾਡੇ ਕੋਲੇ ਆਏ ਹੋਏ ਹੋ। ਤੁਹਾਨੂੰ ਬੋਲਣਾ ਵੀ ਅਸੀਂ ਸਿਖਾਇਆ, ਤੁਤਲਾਪਣ 'ਚ ਬੋਲਦੇ ਹੁੰਦੇ ਸੀ, ਨਰਸਰੀ ਤੋਂ ਲੈ ਕੇ ਸਾਡੇ ਕੋਲੇ ਪੜ੍ਹੇ ਹੋ ਤੁਸੀਂ। ਇਸ ਕਰਕੇ ਸਾਨੂੰ ਬੜਾ ਮਾਣ ਆ ਜਦੋਂ ਤੁਸੀਂ ਇਹੋ ਜਿਹੀਆਂ ਪ੍ਰਾਪਤੀਆਂ ਕਰਦੇ ਹੋ, ਤਾਂ ਅੱਗੇ ਤੋਂ ਵੀ ਤੁਸੀਂ ਸਾਡਾ ਮਾਣ ਵਧਾਉਂਦੇ ਰਹਿਣਾ ਚਾਹੀਦਾ, ਸਾਡੇ ਸਕੂਲ ਦੇ ਨਾਲ ਜੁੜੇ ਰਹਿਣਾ ਚਾਹੀਦਾ, ਠੀਕ ਹੈ। ਹੁਣ ਵੀ ਬੱਚੇ ਜਿਹੜੇ ਪੁਰਾਣੇ ਆ, ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦੀ ਆ ਕਿ ਜਿਹੜੇ ਬੱਚੇ ਇੱਥੇ ਪੜ੍ਹਦੇ ਆ, ਉਹਨਾਂ ਦੇ ਪਿਤਾ ਵੀ ਇੱਥੋਂ ਪੜ੍ਹ ਕੇ ਗਏ ਆ। ਸੁਪਨਦੀਪ ਕੌਰ, ਖੜੇ ਹੋ ਬੇਟਾ। ਇਹਦੇ ਫਾਦਰ ਜਸਵੀਰ ਸਿੰਘ, ਪਲੀਜ਼ ਖੜੇ ਹੋ ਤੁਸੀਂ। ਇਹ ਵੀ ਮੇਰਾ ਸਟੂਡੈਂਟ ਰਿਹਾ, ਹੁਣ ਇਹਦੇ ਬੱਚੇ ਇੱਥੇ ਪੜ੍ਹਦੇ ਆ। ਹਰਸ਼ਦੀਪ, ਇਹਦੀ ਸਿਸਟਰ ਇੱਥੇ ਪੜ੍ਹ ਕੇ ਗਈ ਆ, ਉਹ ਬੈਠੀ ਹੈ, BSc nursing ਕਰ ਰਹੀ ਹੈ ਇਸ ਟਾਈਮ। ਹੋਰ ਵੀ ਬਹੁਤ, ਅਮਨਦੀਪ ਸਿੰਘ, ਉਹਦਾ ਫਾਦਰ ਵੀ ਇੱਥੇ ਪੜ੍ਹਿਆ। ਬਹੁਤ ਬੱਚਿਆਂ ਦੇ ਜਿਹੜੇ ਫਾਦਰ, ਮੇਰੇ ਖਿਆਲ ਚ ਰਣਜੀਤ ਸਿੰਘ ਵੀ ਇੱਥੇ ਪੜ੍ਹਿਆ। ਆਪਣਾ ਮਨਜੀਤ ਸਿੰਘ ਦੇ ਫਾਦਰ, ਇਹਦਾ ਵੱਡਾ ਭਰਾ ਵੀ ਉਹ ਕੈਨੇਡਾ ਚਲਿਆ ਗਿਆ, ਉਹ ਵੀ ਇੱਥੇ ਪੜ੍ਹ ਕੇ ਗਿਆ। ਹੋਰ ਵੀ ਬੱਚਿਆਂ ਦੇ ਪੇਰੈਂਟਸ ਆ ਜਿਹੜੇ, ਮਤਲਬ ਦੂਜੀ ਪੀੜ੍ਹੀ ਸਾਡੇ ਕੋਲੇ ਆ ਗਈ। ਇਸ ਕਰਕੇ ਸਾਨੂੰ ਮਾਣ ਆ ਕਿ ਸਾਡੇ ਤੇ ਵਿਸ਼ਵਾਸ ਕਰਕੇ ਆਪਣੇ ਬੱਚਿਆਂ ਨੂੰ ਵੀ ਅੱਗੇ ਭੇਜ ਰਹੇ ਆ ਇਹ। ਆ ਜਾਓ ਬੇਟਾ। ਹੁਣ ਮੈਂ ਰਿਕੁਐਸਟ ਕਰੂੰਗੀ ਕਿ ਸਾਡੇ ਇੱਕ ਤਾਂ ਪਰਿਨਿਟਨ ਦੇ ਜਿਹੜੇ ਚਾਚਾ ਜੀ ਆ, ਉਹਨਾਂ ਨੇ ਬੜੀ ਮਿਹਨਤ ਨਾਲ ਇਸ ਬੱਚੇ ਨੂੰ ਤਿਆਰੀ ਕਰਾਈ ਆ। ਅਸੀਂ ਵੀ ਬਹੁਤ ਮਿਹਨਤ ਕੀਤੀ ਇਹਦੇ ਤੇ, ਤੇ 95% ਨੰਬਰ ਲੈ ਕੇ ਸਕੂਲ ਦੇ ਵਿੱਚ ਫਸਟ ਆਇਆ। ਪਲੀਜ਼ ਕੁਝ ਬੋਲੋ ਆ ਕੇ।
ਸਭ ਤੋਂ ਪਹਿਲਾਂ ਮਾਣਯੋਗ ਪ੍ਰਿੰਸੀਪਲ ਸਾਹਿਬ, ਸਾਹਿਬਾਨ ਤੇ ਸਾਰੇ ਸਟਾਫ ਦਾ ਸਤਿ ਸ਼੍ਰੀ ਅਕਾਲ ਜੀ, ਜਿਨ੍ਹਾਂ ਦੇ ਸਦਕਾ ਇੱਥੇ ਸਾਨੂੰ ਬੋਲਣ ਦਾ ਮੌਕਾ ਮਿਲਿਆ। ਮੇਰੇ ਭਤੀਜੇ ਦੀ ਐਡਮਿਸ਼ਨ ਸੀਗੀ ਇੱਥੇ 2 ਸਾਲ ਤੋਂ, ਤੇ ਵੈਸੇ ਅਸੀਂ ਇਹਨਾਂ ਦੇ ਟੱਚ 'ਚ ਸੀ ਸਕੂਲ, ਕਿਉਂਕਿ ਸਾਡੇ ਰਿਸ਼ਤੇਦਾਰੀ ਸੀ ਲਹਿਰੇ ਖਾਨੇ, ਉਹਨਾਂ ਦੇ ਬੱਚੇ ਵੀ ਇੱਥੇ ਵਧੀਆ ਪੜ੍ਹ ਕੇ ਗਏ ਆ, ਹਨਾ, ਵਧੀਆ ਨੰਬਰ ਆਏ ਆ, ਉਹਨਾਂ ਨੂੰ ਦੇਖ ਕੇ ਅਸੀਂ ਇੱਥੇ ਐਡਮਿਸ਼ਨ ਕਰਵਾਈ ਸੀ। ਤੇ ਬਾਕੀ ਸਾਰੇ ਸਟਾਫ ਦਾ ਮਤਲਬ ਬਹੁਤ ਵਧੀਆ ਧੰਨਵਾਦ ਕਰਦੇ ਹਾਂ ਜੀ, ਪੜ੍ਹਾਈ ਵਧੀਆ ਇੱਥੋਂ ਦੀ। ਤੇ ਬਾਕੀ ਤੁਹਾਡੇ ਸਾਹਮਣੇ ਹੈ ਜੀ, 95% ਨੰਬਰ ਆਇਆ, ਮੈਥ 'ਚ 100 'ਚੋਂ 100 ਆਇਆ। ਬਾਕੀ ਇੱਕ ਗੱਲ ਹੋਰ ਹੈ, ਮੈਂ ਤਾਂ ਇੱਥੋਂ ਦੇ ਜਿੰਨੇ ਵੀ ਆਪਣੇ ਆਏ ਹੋਏ ਆ ਪੇਰੈਂਟਸ ਜਾਂ ਸਟੂਡੈਂਟ ਹੈ, ਵੀ ਸਕੂਲ ਦਾ ਅੱਗੇ ਨਾਮ ਦੱਸਿਆ ਕਰੋ ਵੀ ਸਾਡਾ ਰਿਜ਼ਲਟ ਇੱਥੋਂ ਕਿਵੇਂ ਆਇਆ। ਇੱਥੋਂ ਦਾ ਵਧੀਆ ਸਾਰਾ ਮਾਹੌਲ ਵਧੀਆ, ਨੇਚਰ ਵਧੀਆ ਮੈਡਮਾਂ ਦੀ, ਹੈ ਨਾ। ਬਸ ਇੰਨਾ ਸਮਾਂ ਦਾ ਇਜਾਜ਼ਤ ਹੈ ਜੀ, ਮਤਲਬ ਵਧੀਆ ਇੱਥੋਂ ਦੀ ਪੜ੍ਹਾਈ ਹੈ।
ਹਾਂਜੀ, ਸਭ ਤੋਂ ਪਹਿਲਾਂ ਪ੍ਰਿੰਸੀਪਲ ਮੈਮ, ਸਾਰੇ ਟੀਚਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਮੈਂ ਵੀ ਇੱਥੇ ਪੜ੍ਹਿਆ ਸੀ ਤੇ ਉਸ ਤੋਂ ਬਾਅਦ ਮੇਰੀ ਬੱਚੀ ਵੀ ਇੱਥੇ ਮੈਥ ਲਾ ਤੀ। ਵਧੀਆ, ਮਤਲਬ ਸਾਰੇ ਸਟਾਫ ਵਧੀਆ, ਮੋਟੀਵੇਟ ਵਧੀਆ ਕਰਦੇ ਬੱਚਿਆਂ ਨੂੰ। ਸਾਰੇ ਸਟਾਫ ਦਾ ਮੈਂ ਧੰਨਵਾਦ ਕਰਦਾ ਹਾਂ ਜੀ।